ਜ਼ਮੀਨੀ ਝਗੜੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਹੱਥੋਂ ਪਾਈ ਹੋਈ ਹੈ। ਕਬਜ਼ਾ ਲੈਣ ਆਏ ਕਿਹਾ ਜਾ ਰਿਹਾ ਕਿ ਬੰਦਿਆਂ ਨੂੰ ਪਿੰਡ ਦੇ ਲੋਕ ਪੈ ਜਾਂਦੇ ਨੇ, ਟਰੈਕਟਰ ਤੇ ਪੁੱਠੇ ਪੈਰੀ ਭਜਾਏ ਗਏ। ਖੇਤਾਂ ਦੇ ਵਿੱਚ ਫਿਲਮੀ ਸੀਨ ਬਣ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ, ਤਰਨਤਾਰਨ ਦੇ ਪਿੰਡ ਸਰਹਾਲੀ ਕਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੋ ਧਿਰਾਂ ਦੀ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ। ਆਪਸ ਦੇ ਵਿੱਚ ਇਹ ਧਿਰਾਂ ਜਿਹੜੀਆਂ ਝੜਪ ਪੈਂਦੀਆਂ ਨੇ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਜ਼ਮੀਨ ਤੇ ਕਾਬਜ਼ ਲੋਕਾਂ ਤੇ ਕੁਝ ਲੋਕਾਂ ਵੱਲੋਂ ਹਮਲਾ ਕਰਦਿਆਂ ਜ਼ਮੀਨ ਦੀ ਉਸਾਰੀ ਦੇ ਕੰਮ ਨੂੰ ਰੋਕਿਆ ਗਿਆ ਹੈ। ਹਾਲਾਂਕਿ ਦੂਜੀ ਧਿਰ ਦੇ ਵੱਲੋਂ ਵੀ ਜਿਹੜਾ ਬਿਆਨ ਹਜੇ ਇਹਨਾਂ ਦੇ ਸਾਹਮਣੇ ਨਹੀਂ ਆਏ। ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਇਹੀ ਦੱਸਿਆ ਜਾ ਰਿਹਾ ਹੈ ਕਿ ਜ਼ਮੀਨ ਦੇ ਉੱਤੇ ਕਾਬਜ਼ ਲੋਕਾਂ ਤੇ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਗਿਆ।